4 ਮਈ ਦੀ ਮੀਟਿੰਗ ਕੇਂਦਰ ਦੇ ਨਾਲ ਰੱਖੀ ਗਈ ਹੈ ਕਿਸਾਨ ਜਥੇਬੰਦੀਆਂ ਦੀ, ਜਿਹੜੀਆਂ ਦੋ ਮੋਰਚਿਆਂ ਦੇ ਉੱਤੇ ਬੈਠੀਆਂ ਹੋਈਆਂ ਸੀ। ਅਸੀਂ ਮੀਟਿੰਗ ਤਾਂ ਕੇਂਦਰ ਦੇ ਨਾਲ ਕਰਨ ਨੂੰ ਤਿਆਰ ਹਾਂ, ਪਰ ਉਹਦੇ ਵਿੱਚ ਪੰਜਾਬ ਦੇ ਜਿਹੜੇ ਮੰਤਰੀ ਨੇ, ਲੀਡਰ ਨੇ, ਉਹ ਨਹੀਂ ਹੋਣੇ ਚਾਹੀਦੇ, ਉਹਨਾਂ ਨਾਲ ਅਸੀਂ ਕੋਈ ਗੱਲ ਨਹੀਂ ਕਰਨੀ।
2 ਮਈ ਨੂੰ ਡੀਸੀ ਦਫ਼ਤਰਾਂ ਦੇ ਵਿੱਚ ਜਾ ਕੇ ਮੰਗ ਪੱਤਰ ਦੇਣਗੇ ਜੀ ਉਹ। ਥਾਣਾ ਸੰਭੂ ਦਾ ਘਿਰਾਓ ਹੋਵੇਗਾ। ਕਾਰਨ ਕੀ ਹੈ? ਕਿਉਂਕਿ ਥਾਣਾ ਸੰਭੂ ਨੇ ਕਾਰਵਾਈ ਕੀਤੀ ਹੈ, ਉਹਨਾਂ ਨੇ ਟਰੈਕਟਰ ਟਰਾਲੀਆਂ ਚੋਰੀ ਹੋਈਆਂ ਉੱਥੇ, ਸਿਲੰਡਰ ਚੋਰੀ ਹੋਏ, ਪੱਖੇ ਚੋਰੀ ਹੋਏ, ਕਿੰਨਾ ਹੀ ਸਮਾਨ ਕਿਸਾਨਾਂ ਚੋਰੀ ਕੀਤਾ ਗਿਆ, ਇਸ ਕਰਕੇ ਸੰਭੂ ਥਾਣੇ ਦਾ ਘਿਰਾਓ ਕਰਨਾ।
ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਸੀਗੇ ਤੇ ਹੁਣ ਵੀ ਕਰ ਰਹੇ ਨੇ। ਇੱਕ 4 ਮਈ ਦੀ ਮੀਟਿੰਗ ਕੇਂਦਰ ਦੇ ਨਾਲ ਰੱਖੀ ਗਈ ਹੈ ਕਿਸਾਨ ਜਥੇਬੰਦੀਆਂ ਦੀ, ਜਿਹੜੀਆਂ ਦੋ ਮੋਰਚਿਆਂ ਦੇ ਉੱਤੇ ਬੈਠੀਆਂ ਹੋਈਆਂ ਸੀ। ਤੇ ਇਹਨਾਂ ਨੇ ਹੁਣ ਕਹਿ ਦਿੱਤਾ ਹੈ ਕਿ ਇੱਕ ਤਾਂ ਅਸੀਂ ਮੀਟਿੰਗ ਤਾਂ ਕੇਂਦਰ ਦੇ ਨਾਲ ਕਰਨ ਨੂੰ ਤਿਆਰ ਹਾਂ, ਪਰ ਉਹਦੇ ਵਿੱਚ ਪੰਜਾਬ ਦੇ ਜਿਹੜੇ ਮੰਤਰੀ ਨੇ, ਲੀਡਰ ਨੇ, ਉਹ ਨਹੀਂ ਹੋਣੇ ਚਾਹੀਦੇ, ਉਹਨਾਂ ਨਾਲ ਅਸੀਂ ਕੋਈ ਗੱਲ ਨਹੀਂ ਕਰਨੀ। ਦੂਜਾ, ਵੱਖ-ਵੱਖ ਪ੍ਰੋਗਰਾਮ ਉਲੀਕ ਲਏ ਗਏ ਨੇ, ਸ਼ੰਭੂ ਥਾਣੇ ਦਾ ਘਿਰਾਅ ਵੀ ਕਰਨਾ ਹੈ ਤੇ ਇਸ ਤੋਂ ਇਲਾਵਾ ਮੰਗ ਪੱਤਰ ਦੇਣੇ ਨੇ। ਮਤਲਬ ਤਰਤੀਬਵਾਰ ਵੱਖ-ਵੱਖ ਤਰੀਕਾਂ ਦੇ ਮੁਤਾਬਕ ਇਹ ਪ੍ਰੋਗਰਾਮ ਉਲੀਕਿਆ ਗਿਆ।
ਬਿਲਕੁਲ ਜੀ, ਕਿਸਾਨ ਮਜ਼ਦੂਰ ਮੋਰਚਾ ਭਾਰਤ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਇਹ ਦੋਵੇਂ ਇਕੱਠੇ ਹੋ ਗਏ ਤਰਮਦੇ ਨੇ, ਦੋਵੇਂ ਇਕੱਠੇ ਹੋ ਗਏ ਆ। ਤੇ ਇਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਕਰ ਹੈਗਾ ਵਿੱਚ ਬੰਦਾ ਉਹ।
ਇਹ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਹੈ ਨਾ ਜੀ, ਇਹ KMM ਇਹਨਾਂ ਨੇ ਬਣਾਇਆ ਸੀਗਾ।
ਪੰਧੇਰ।
ਸ਼ੰਭੂ ਬੈਰੀਅਰ ਦੇ ਉੱਤੇ ਕਿਸਾਨ ਮਜ਼ਦੂਰ ਮੋਰਚਾ ਬੈਠਾ ਸੀਗਾ, ਉਹਦੇ ਵਿੱਚ ਰਾਏ ਸਾਹਿਬ ਦੀ ਜਥੇਬੰਦੀ ਹੋ ਗਈ, ਹੋਰ ਜਥੇਬੰਦੀਆਂ ਸੀ। ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆ, ਉਹਦੀ ਅਗਵਾਈ ਜਗਜੀਤ ਸਿੰਘ ਡੱਲੇਵਾਲ ਕਰ ਰਹੇ ਨੇ। ਇਹਨਾਂ ਦੋਵਾਂ ਦਾ ਹੀ ਸੰਘਰਸ਼ ਸੀਗਾ ਜਿਹੜਾ ਕਿਸਾਨ ਅੰਦੋਲਨ 2 ਸੀ।
ਜਿਹੜਾ ਸੰਯੁਕਤ ਇਹ ਭਾਰਤ ਆ, ਇਹ ਮਰ ਕੇ ਉਹ ਤਾਂ ਡੱਲੇਵਾਲ ਦਾ ਨਹੀਂ, ਉਹਦਾ ਤਾਂ ਨਹੀਂ ਹੈਗਾ, ਇਹ ਆਪਣਾ ਉਗਰਾਹਾਂ ਵਗੈਰਾ ਦੇ ਵਿੱਚ ਹੈ?
ਨਹੀਂ, ਇਹ 'ਚ ਨਹੀਂ ਜੀ, ਇਹਦੇ ਵਿੱਚ ਸਿਰਫ ਪੰਧੇਰ ਸਾਹਿਬ ਦੇ ਨਾਲ ਜਿਹੜੀਆਂ ਐਸੋਸੀਏਟ ਜਥੇਬੰਦੀਆਂ ਉਹ ਨੇ।
ਉਹ ਜਥੇਬੰਦੀਆਂ ਨੇ। ਅੱਛਾ ਅੱਛਾ, ਚਲੋ
KMM ਬਣਾਇਆ ਸੀ ਇਹਨਾਂ ਨੇ, ਕਿਸਾਨ ਮਜ਼ਦੂਰ ਮੋਰਚਾ।
ਲੱਗ ਗਿਆ ਨਾ ਜੀ ਪਤਾ ਆਪਾਂ ਨੂੰ ਸਾਰਾ। ਤੇ ਇਹਦੇ ਨਾਲ ਇਹ ਹੈ ਵੀ ਉਹ ਇਹ ਇਕੱਠੇ ਹੀ ਨੇ। ਇਹ ਅਸਲ 'ਚ ਜਿਹੜੇ ਸੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਸੀ, ਇਹ ਦੋਏ ਮੋਰਚੇ ਨੇ। 2 ਮਈ ਨੂੰ ਡੀਸੀ ਦਫ਼ਤਰਾਂ ਦੇ ਵਿੱਚ ਜਾ ਕੇ ਮੰਗ ਪੱਤਰ ਦੇਣਗੇ ਜੀ ਉਹ, ਇਹਨਾਂ ਨੇ ਫੈਸਲਾ ਕੀਤਾ। 6 ਮਈ ਨੂੰ ਥਾਣਾ ਸੰਭੂ ਦਾ ਘਿਰਾਓ ਹੋਵੇਗਾ। ਕਾਰਨ ਕੀ ਹੈ? ਕਿਉਂਕਿ ਥਾਣਾ ਸੰਭੂ ਨੇ ਕਾਰਵਾਈ ਕੀਤੀ ਹੈ, ਉਹਨਾਂ ਨੇ ਟਰੈਕਟਰ ਟਰਾਲੀਆਂ ਚੋਰੀ ਹੋਈਆਂ ਉੱਥੇ, ਸਿਲੰਡਰ ਚੋਰੀ ਹੋਏ, ਪੱਖੇ ਚੋਰੀ ਹੋਏ, ਕਿੰਨਾ ਹੀ ਸਮਾਨ ਕਿਸਾਨਾਂ ਚੋਰੀ ਕੀਤਾ ਗਿਆ, ਇਸ ਕਰਕੇ ਸੰਭੂ ਥਾਣੇ ਦਾ ਘਿਰਾਓ ਕਰਨਾ ਇਹਨਾਂ ਨੇ ਫੈਸਲਾ ਕੀਤਾ। 4 ਮਈ ਨੂੰ ਜਿਹੜੀ ਮੀਟਿੰਗ ਕਰ ਰਹੀ ਆ ਸਰਕਾਰ, ਉਹਦੇ ਵਿੱਚ ਬੈਠਣ ਤੋਂ ਇਨਕਾਰ ਕਰਤਾ ਇਹਨਾਂ ਜਥੇਬੰਦੀਆਂ ਨੇ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।